ਹਰਵਿੰਦਰ ਸਿੰਘ ਨੇ 골ਡ ਮੈਡਲ ਜਿੱਤ ਕੇ ਰਚਿਆ ਇਤਿਹਾਸ ਪੈਰਾਓਲੰਪਿਕ ਚ ਅਜਾਹ ਕਰਨ ਵਾਲਾ ਪਹਿਲਾ ਭਾਰਤੀ ਬਣਿਆ ਪੁਰਸ਼ਾਂ ਦੀ ਰਿਕਵਰ ਤੀਰਅੰਦਾਜ਼ੀ ਵਿੱਚ ਹਰਵਿੰਦਰ ਸਿੰਘ ਨੇ ਸੋਨ ਤਗਮਾ ਜਿੱਤਿਆ ਉਸਨੇ ਫਾਈਨਲ ਵਿੱਚ ਪੋਲੈਂਡ ਦੇ ਲੁਕਾਸ ਸਿਜੇਕ ਨੂੰ ਆਸਾਨੀ ਨਾਲ 6-0 ਨਾਲ ਹਰਾਇਆ ਪੈरिस ਪੈਰਾਓਲੰਪਿਕ 2024 ਵਿੱਚ ਇਹ ਚੌਥਾ ਸੋਨ ਅਤੇ ਕੁੱਲ ਮਿਲਾ ਕੇ 22ਵਾਂ ਤਗਮਾ ਹੈ ਭਾਰਤੀ ਲੀਟਾ ਨੇ ਇਹ ਮੈਚ ਸਿੱਧੇ ਸੈਟਾਂ ਵਿੱਚ 28-24 28-27 29-25 ਨਾਲ ਜਿੱਤ ਕੇ ਇਤਿਹਾਸ ਰਚ ਦਿੱਤਾ ਹਰਵਿੰਦਰ ਸਿੰਘ ਹੁਣ ਪੈਰਾਓਲੰਪਿਕ ਦੇ ਇਤਿਹਾਸ ਵਿੱਚ ਤੀਰਅੰਦਾਜ਼ੀ ਮੁਕਾਬਲੇ ਵਿੱਚ ਸੋਨ ਤਗਮਾ ਜਿੱਤਣ ਵਾਲਾ ਪਹਿਲਾ ਭਾਰਤੀ ਐਥਲੀਟ ਬਣ ਗਿਆ ਇਸ ਤੋਂ ਪਹਿਲਾਂ ਉਸਨੇ ਟੋਕੀਓ ਪੈਰਾਓਲੰਪਿਕ ਵਿੱਚ ਵੀ ਨਵਾਂ ਰਿਕਾਰਡ ਬਣਾਇਆ ਸੀ ਉਸ ਸਮੇਂ ਉਹ ਪੈਰਾਓਲੰਪਿਕ ਵਿੱਚ ਭਾਰਤ ਲਈ ਤਗਮਾ ਜਿੱਤਣ ਵਾਲਾ ਪਹਿਲਾ ਤੀਰਅੰਦਾਜ਼ ਬਣਿਆ ਸੀ ਤੁਹਾਨੂੰ ਦੱਸ ਦਈਏ ਕਿ ਪੈਰਾਓਲੰਪਿਕ ਵਿੱਚ ਤੀਰਅੰਦਾਜ਼ੀ ਵਿੱਚ ਭਾਰਤ ਦਾ ਇਹ ਦੂਜਾ ਤਗਮਾ ਹੈ ਇਸ ਤੋਂ ਪਹਿਲਾਂ ਸ਼ਿਤਲਦੇਵੀ ਅਤੇ ਰਾਕੇਸ਼ ਕੁਮਾਰ ਨੇ ਮਿਸ਼ਰਤ ਟੀਮ ਕੰਪਾਊਂਡ ਤੀਰਅੰਦਾਜ਼ੀ ਵਿੱਚ ਕਾਸੀ ਦਾ ਤਗਮਾ ਜਿੱਤਿਆ ਸੀ ਗੌਰਤਲਬਾਏ ਕੇ ਪੰਜਾਬੀ ਯੂਨੀਵਰਸਿਟੀ ਦੇ ਖੇਡ ਵਿਭਾਗ ਦੇ ਡਾਇਰੈਕਟਰ ਪ੍ਰੋਫੈਸਰ ਅਜੀਤਾ ਅਤੇ ਕੋਚ ਸ੍ਰਿੰਦਰ ਸਿੰਘ ਰੰਧਾਵਾ ਨੇ ਦੱਸਿਆ ਕਿ ਪਿਛਲੀ ਵਾਰ ਟੋਕੀਓ ਪੈਰਾਓਲੰਪਿਕ ਵਿੱਚ ਵੀ ਹਰਿੰਦਰ ਸਿੰਘ ਨੇ ਕਾਸੀ ਤਗਮਾ ਜਿੱਤਿਆ ਸੀ ਹਰਵਿੰਦਰ ਸਿੰਘ ਪੈਰਾਓਲੰਪਿਕ ਦੇ ਇਤਿਹਾਸ ਵਿੱਚ ਆਪਣਾ ਤੀਜਾ ਤਗਮਾ ਵੀ ਜਿੱਤ ਸਕਦਾ ਹੈ ਪਰ ਹੁਣ ਪੂਜਾ ਜਟਾਨ ਦੇ ਨਾਲ ਰਿਕਵਰੀ ਤੀਰੰਜਾਦੀ ਦੇ ਮਿਸ਼ਰ ਟੀਮ ਮੁਕਾਬਲੇ ਵਿੱਚ ਉਹ ਮੁਕਾਬਲਾ ਕਰੇਗਾ ਟੀਮ ਮੁਕਾਬਲੇ ਲਈ ਉਹਨਾਂ ਦਾ ਪਹਿਲਾ ਮੈਚ 5 ਸਤੰਬਰ ਨੂੰ ਆਸਟ੍ਰੇਲੀਆ ਟੀਮ ਨਾਲ ਹੋਵੇਗਾ ਜੇਕਰ ਹਰਵਿੰਦਰ ਸਿੰਘ ਉਸ ਈਵੈਂਟ ਵਿੱਚ ਸੋਨ ਤਗਮਾ ਜਿੱਤਣ ਦਾ ਟੀਚਾ ਰੱਖ ਤਾਂ ਉਹ 21 ਪੈਰਾ ਲੰਪਿਕ ਗੇਮ ਵਿੱਚ ਦੋ ਗੋਲ ਮੈਡਲ ਜਿੱਤਣ ਵਾਲਾ ਇਤਿਹਾਸ ਦਾ ਪਹਿਲਾ ਭਾਰਤੀ ਖਿਡਾਰੀ ਬਣ ਜਾਵੇਗਾ ਬਿਊਰੋ ਰਿਪੋਰਟ ਚਰਦੀਕਲਾ ਟਾਈਮ ਪੀ